ਕੀ ਨਾਮ ਹੈ ਤੁਹਾਡਾ ਰਪਿੰਦਰਪੁਰ ਕੀ ਗੱਲ ਕੀ ਹੋਈ ਜੀ ਰਾਤ ਨੂੰ ਤੁਹਾਡੇ ਘਰ ਸਾਡੇ ਘਰ ਆ ਕੇ ਉਹਨੇ ਜਦੋਂ ਘਰ ਆਇਆ 10 6 ਸਵਾ 10 10 ਵਜੇ ਆਇਆ ਤੇ ਉਹਨੂੰ ਗ੍ਰਿੱਲਾ ਡੇਰ ਮੇਰਾ ਕੀ ਨਾਮ ਮਨਜੀਤ ਸਿੰਘ ਅੱਛਾ ਜੀ ਫਿਰ ਉਹ ਗ੍ਰਿੱਲਾ ਪੰਨਣ ਲੱਗ ਪਿਆ ਖੋਲ ਕੁੰਡਾ ਖੋਲ ਕੁੰਡਾ ਗਾਲਾਂ ਕੱਢਣ ਲੱਗ ਪਿਆ ਤੇ ਉਹਨਾਂ ਨੇ ਕੁੰਡਾ ਖੋਲ ਲਿਆ ਤੇ ਉਹਨੂੰ ਕੁੜੀਸਕੇ ਲੈ ਗਿਆ ਰੂਲ ਜੈਨ ਕੁੱਟਣ ਲੱਗ ਪਿਆ ਤੇ ਮੈਨੂੰ ਗਾਲਾਂ ਕੱਢਣ ਲੱਗ ਪਿਆ ਸੀ ਗ੍ਰਿੱਲਾ ਖੋਲ ਦਿੱਤੀਆਂ ਦੂਜੀਆਂ ਗ੍ਰਿੱਲਾਂ ਦੂਸਰੀ ਸੈਟੀਆਂ ਖੋਲ ਦਿੱਤੀਆਂ ਜਦੋਂ ਖੋਲ ਦਿੱਤੀਆਂ ਉਹ ਮੇਰੇ ਨਾਲ ਵੀ ਮੈਨੂੰ ਕਹਿੰਦੇ ਕਿ ਤੂੰ ਬਾਹਰ ਨਾ ਨਿਕਲ ਤੂੰ ਅੰਦਰ ਹੀ ਚਲੇ ਜਾ ਅੰਦਰ ਚੱਲ ਜਾ ਤੂੰ ਬਚਾ ਆਪਣਾ ਉਹਨੂੰ ਮੈਂ ਮੈਨੂੰ ਉਹਨੂੰ ਸੀ ਕਿ ਮੈਨੂੰ ਮਾਰ ਸੱਟਣਾ ਨਹੀਂ ਮੇਰੇ ਥੱਪੜ ਵੀ ਮਾਰੇ ਉਹਨੇ ਥੱਪੜ दिए ਹਾਂਜੀ ਅੱਛਾ ਜੀ ਫੇਰ ਫੇਰ ਮੇਰੇ ਬੇਟਾ ਸੀਗਾ ਉਹ ਜਾਂਦਾ ਸੀ ਸਜਾਉਣ ਪਾਪਾ ਉਹਦੇ ਜਦੋਂ ਉਹ ਮਾਰੀ ਗਿਆ ਪਾਪਾ ਉਹਦੇ ਤੇ ਉੱਥੇ ਹੀ ਮੁੱਕ ਗਿਆ ਘਰ ਵਾਲਾ ਮੇਰਾ ਕੀ ਨਾਮ ਉਹਦਾ ਸਰਜੀਤ ਸਿੰਘ ਕਿਦੋਂ ਦੀ ਘਟਨਾ ਇਹ ਸੋਮਵਾਰ ਦੀ ਕਿੰਨੇ ਕੋਈ ਦਿਨ ਰਾਤ ਦੀ ਰਾਤ ਦੀ ਤੇ ਹੁਣ ਥਾਣੇ ਪਹੁੰਚੋ ਕੀ ਕੀ ਪੁੱਛਿਆ ਹਾਂਜੀ ਥਾਣੇ ਪਹੁੰਚੋ ਪੁਲਿਸ ਵਾਲਾ ਕੀ ਕਹਿਣਾ ਉਹਨੇ ਆਪਣੀ ਮਦਦ ਕੀਤੀ ਕਿ ਨਹੀਂ ਕੀਤੀ ਮਦਦ ਕੀਤੀ ਕਾਰਵਾਈ ਹੋ ਰਹੀ ਹੈ ਹਾਂਜੀ ਤੁਹਾਡੇ ਪਰਿਵਾਰ ਚ ਕੌਣ ਤੇ ਕਿੰਨੇ ਪਰਿਵਾਰ ਚ ਤੁਹਾਡੇ ਕੌਣ ਕੌਣ ਹੈਗਾ ਮੇਰੇ ਦੋ ਬੇਟੇ ਆ ਇੱਕ ਛੋਟਾ ਬੇਟਾ ਇੱਕ ਬੜਾ ਬਾਹਰ ਗਿਆ ਆ ਜੀ ਇਹ ਲੜਾਈ ਦਾ ਕਾਰਨ ਕੀ ਰਿਹਾ ਹੈਗਾ ਘਰ ਦਾ ਵਟਵਾਰਾ ਹੋਇਆ ਸੀ ਹਾਂਜੀ ਹਾਂਜੀ ਉਹਨੂੰ ਲੈ ਕੇ ਝਗੜਾ ਚੱਲਦਾ ਝਗੜਾ ਚੱਲਦਾ ਸੀ ਤੇ ਇੱਕ ਮਾਰਿਆ ਕਿਸ ਚੀਜ਼ ਨਾਲ ਉਹਨੇ ਖੁੰਡੇ ਨਾਲ ਮਾਰਿਆ ਕਿੱਥੇ ਸੱਟ ਕਿੱਥੇ ਲੱਗੀ ਉਹਦੇ ਪਿੱਛੇ ਬੈਕ ਸਾਈਡ ਤੇ ਲੱਗੀ ਆ ਮੂੰਹ ਤੇ ਤਾਂ ਟਾਣ ਤੇ ਇਹ ਨਾ ਜਕ ਸਰਜੀ ਸਿੰਘ उर्फ ਸਾਬੀ ਹੋਰੀ ਪਤਨੀ ਤੇ ਸੜਕ ਉਡਾਈ ਆ ਤੇ ਮੇਰੇ ਪਤਨੀ ਨੂੰ ਜਿਹੜਾ ਮੇਰਾ ਦਿਓਰ ਆ ਮਨਜੀਤ ਸਿੰਘ ਲੜਾਈ ਦੌਰਾਨ ਉਹਨੇ ਮਾਰਿਆ ਤੇ ਉਹਦੇ ਸਬੰਧ ਚ ਅਸੀਂ ਅੱਜ ਸਟੇਟਮੈਂਟ ਲੈ ਕੇ ਐਫ ਆਈਰ ਦਰਜ ਕਰਕੇ ਤੇ ਜੀ ਆ ਦੀ ਜਾਂਚ ਕਰ ਰਹੇ ਆ ਕੀ ਫੈਕਟਸ ਆ ਜੋ ਫੈਕਟਸ ਹੋਣਗੇ ਤਾਂ ਦੱਸ ਸਕਦੇ ਹਾਂ ਹਾਂ ਬਰੇ ਦਾ ਤੇ ਬੰਦਾ ਕੀ ਨਾਮ ਆ ਜੀ ਦਾ ਸਰਜੀ ਸਿੰਘ ਨੇ ਮਾਰਿਆ ਉਹ ਮਨਜੀਤ ਸਿੰਘ ਮਾਮਲਾ ਦੇਖਾ ਹਾਂ ਹਾਂ ਕੋਹਾ ਹੋ ਰਿਹਾ ਤਾਂ 34